ਅੱਜ ਕਾਂਗਰਸ ਦੇ ਸਾਂਸਦਾਂ ਵੱਲੋਂ, ਕਾਂਗਰਸ ਦੇ ਐਮਪੀਜ਼ ਵੱਲੋਂ ਲੋਕ ਸਭਾ ਦੇ ਵਿੱਚ ਜੋ ਕਿਸਾਨ ਹਿਤੈਸ਼ੀ ਹੋਣ ਦਾ ਡਰਾਮਾ ਕੀਤਾ ਗਿਆ, ਜੋ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਮੈਂ ਸਮਝਦਾ ਕਿ ਇਹ ਸਿਰਫ ਤੇ ਸਿਰਫ ਮਗਰਮੱਛ ਦੇ ਹੰਝੂ ਨੇ, ਇਸ ਤੋਂ ਇਲਾਵਾ ਕੁਝ ਵੀ ਨਹੀਂ ਹੈ। ਸਿਰਫ ਇੱਕ ਘੜਿਆਲੀ ਹੰਝੂ ਵਹਾਏ ਜਾ ਰਹੇ ਆ, ਇੱਕ ਪੰਜਾਬ ਹਿਤੈਸ਼ੀ ਹੋਣ ਦਾ ਫੋਕਾ ਡਰਾਮਾ ਕੀਤਾ ਜਾ ਰਿਹਾ। ਮੈਂ ਤੇ ਕਾਂਗਰਸ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਹਾਡੇ ਕਰੀਬ ਸੌ ਐਮਪੀਜ਼ ਨੇ ਆ, ਤੁਸੀਂ ਪਿਛਲੇ ਅੱਠ ਮਹੀਨੇ ਦੇ ਦੌਰਾਨ ਕੀ ਤੁਸੀਂ ਕੋਈ ਕਿਸਾਨੀ ਦੇ ਅੰਦਰ ਕੋਈ ਪ੍ਰਦਰਸ਼ਨ ਕੀਤਾ? ਕਿਸਾਨ ਅੰਦੋਲਨ ਚੱਲ ਰਿਹਾ, ਉਸ ਤੇ ਕੋਈ ਗੱਲ ਕੀਤੀ? ਕੋਈ ਐਮਐਸਪੀ ਤੇ ਗੱਲ ਕੀਤੀ? ਸੋ ਬਿਲਕੁਲ ਮਹਿਜ਼ ਡਰਾਮੇ ਤੋਂ ਵੱਧ ਕੇ ਕੁਝ ਨਹੀਂ। ਔਰ ਮੈਂ ਉਲਟਾ ਇਹ ਪੁੱਛਣਾ ਚਾਹੁੰਦਾ ਕਿ ਕਾਂਗਰਸ ਦੀ ਪਿਛਲੀ ਸਰਕਾਰ ਦੇ ਵਿੱਚ ਜੋ ਪੰਜਾਬ ਦੇ ਵਿੱਚ ਸੀ, ਕਿਸਾਨਾਂ ਦਾ ਕਰਜ਼ ਮਾਫ ਕੀਤਾ ਗਿਆ, ਊਂਠ ਦੇ ਮੂੰਹ 'ਚ ਜੀਰਾ, ਔਰ ਉਸ ਕਰਜ਼ ਮਾਫੀ ਚੋਂ ਵੀ ਬਹੁਤਾ ਕਰਜ਼ ਮਾਫ ਜਾਂ ਜਿਹੜੇ ਕਿਸਾਨਾਂ ਦੀਆਂ ਪਾਰਟ ਇੱਕ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦੀਆਂ ਹੋਈਆਂ, ਉਹ ਜਿੰਨਾ ਵੀ ਬਕਾਇਆ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆ ਕੇ ਦਿੱਤਾ। ਔਰ ਇੰਨਾ ਹੀ ਨਹੀਂ, ਆਰਡੀਐਫ ਦੇ ਵਿੱਚੋਂ ਉਹ ਕਰਜ਼ਾ ਮਾਫ ਕੀਤਾ ਗਿਆ। ਔਰ ਇਹਨਾਂ ਦੀ ਗਲਤੀ ਜਿਹੜੀ ਹੈ ਕਾਂਗਰਸ ਸਰਕਾਰ ਦੀ ਪਿਛਲੀ ਦੀ, ਉਹ ਅੱਜ ਵੀ ਪੰਜਾਬ ਭੁਗਤ ਰਿਹਾ। ਅੱਜ ਵੀ ਜੇ ਪੰਜਾਬ ਦਾ ਆਰਡੀਐਫ ਜਿਹੜਾ ਹੈ, ਜੇ ਕਰੀਬ ਆਰਡੀਐਫ ਤੇ ਐਮਡੀਐਫ ਜੇ ਕਰੀਬ ਸੱਤ ਹਜ਼ਾਰ ਕਰੋੜ ਰੁਪਈਆ ਬਕਾਇਆ ਹੈ, ਤੇ ਮੈਂ ਸਮਝਦਾ ਕਿ ਇਹ ਸਾਰਾ ਇਹ ਜਿਹੜਾ ਜੇਕਰ ਕੋਈ ਜ਼ਿੰਮੇਵਾਰ ਹੈ ਤੇ ਉਹਦੇ ਲਈ ਸਿਰਫ ਤੇ ਸਿਰਫ ਕਾਂਗਰਸ ਜ਼ਿੰਮੇਵਾਰ ਹੈ। ਔਰ ਇਸ ਤੋਂ ਇਲਾਵਾ ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਕੀ ਕਾਂਗਰਸ ਪੰਜਾਬ ਦੇ ਵਿੱਚ ਜੋ ਤੁਸੀਂ ਦੇਖਿਆ ਹੋਣਾ ਕਿ ਅੱਜ ਯੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ, ਜੋ ਪੰਜਾਬ ਸਰਕਾਰ, ਮਾਨ ਸਰਕਾਰ ਬੜੇ ਵੱਡੇ ਪੱਧਰ ਤੇ ਜੋ ਇਹ ਜਿਹੜਾ ਅਭਿਆਨ ਚੱਲ ਰਿਹਾ, ਕੀ ਇਹ ਜਿਹੜੇ ਲੋਕ ਨੇ ਇਹ ਇਸ ਦੇ ਵਿਰੁੱਧ ਨੇ? ਔਰ ਮੈਂ ਇਹਨਾਂ ਨੂੰ ਇਹ ਵੀ ਪੁੱਛਣਾ ਚਾਹੁੰਦਾ ਕਿ ਜੋ ਜਿਹੜਾ ਜਿੱਥੇ ਨਸ਼ਿਆਂ ਦੇ ਵਿਰੁੱਧ ਅਭਿਆਨ ਚੱਲ ਰਿਹਾ, ਉੱਥੇ ਹੀ ਭ੍ਰਿਸ਼ਟਾਚਾਰ ਦੇ ਵਿਰੁੱਧ ਜਿਹੜਾ ਐਡਾ ਵੱਡਾ ਅੰਦੋਲਨ ਚੱਲ ਰਿਹਾ, ਕੀ ਇਹ ਇਸ ਦੇ ਵੀ ਵਿਰੁੱਧ ਨੇ? ਕੀ ਜਿਹੜੀ ਕਾਂਗਰਸ ਆ ਪੰਜਾਬ ਦੇ ਵਿੱਚ ਸ਼ਾਂਤੀ ਆਵੇ, ਕੀ ਇਹ ਉਸ ਦੇ ਵਿਰੁੱਧ ਆ? ਕੀ ਪੰਜਾਬ ਦੇ ਵਿੱਚ ਜੇਕਰ ਰੋਜ਼ਗਾਰ ਅੱਜ ਪੰਜਾਹ ਹਜ਼ਾਰ ਤੋਂ ਵੀ ਜ਼ਿਆਦਾ ਪੰਜਾਬ ਦੇ ਅੰਦਰ ਰੋਜ਼ਗਾਰ ਮਿਲਿਆ, ਕੀ ਇਹ ਇਸ ਦੇ ਵੀ ਵਿਰੁੱਧ ਹਨ? ਤੇ ਮੈਂ ਤੇ ਇਹਨਾਂ ਨੂੰ ਇਹੀ ਪੁੱਛਣਾ ਚਾਹੁੰਦਾ ਹਾਂ ਵੀ ਕਾਂਗਰਸੀਆਂ ਨੂੰ ਹੁਣ ਵੀ ਆਤਮ ਮੰਥਨ ਕਰਨ ਦੀ ਜ਼ਰੂਰਤ ਹੈ। ਇਹਨਾਂ ਨੂੰ ਤਾਂ ਮੈਂ ਉਲਟਾ ਇਹ ਪੁੱਛਣਾ ਚਾਹੁੰਦਾ ਵੀ ਸੱਤਰ ਸਾਲ ਤੁਹਾਡੀ ਸਰਕਾਰ ਸੀ ਔਰ ਸੱਤਰ ਸਾਲ ਦੇ ਵਿੱਚ ਅੱਜ ਜਿਹੜੀ ਸਾਡੀ ਕਿਸਾਨੀ ਸੰਘਰਸ਼ ਕਰ ਰਹੀ ਆ, ਪਾਰਟ ਇੱਕ ਕਿਸਾਨ ਅੰਦੋਲਨ ਜਿਹੜਾ ਐਡੇ ਵੱਡੇ ਪੱਧਰ ਤੇ ਹੋਇਆ, ਜੇਕਰ ਉਹ ਹੋਇਆ ਤੇ ਕਿਉਂ ਹੋਇਆ? ਉਹ ਕਾਂਗਰਸ ਦੀਆਂ ਨਲਾਇਕੀਆਂ ਕਰਕੇ ਹੋਇਆ। ਪਿਛਲੇ ਸੱਤਰ ਸਾਲ ਦੇ ਬਾਵਜੂਦ ਜੇ ਐਮਐਸਪੀ ਦੀ ਲੀਗਲ ਗਾਰੰਟੀ ਕਾਂਗਰਸ ਨੇ ਦਿੱਤੀ ਹੁੰਦੀ ਤੇ ਅੱਜ ਜਿਹੜਾ ਇਹ ਜਿਹੜਾ ਕਿਸਾਨੀ ਨੂੰ ਖਮਿਆਜਾ ਭੁਗਤਣਾ ਨਾ ਪੈਂਦਾ। ਜਿਹੜੇ ਸਾਡੇ ਅੱਠ ਸੌ ਦੇ ਕਰੀਬ, ਸੱਤ ਸੌ ਤੋਂ ਉੱਪਰ ਕਿਸਾਨ ਜਿਹੜੇ ਆ, ਸੱਤ ਸੌ ਛੱਤੀ ਤੇ ਪੰਤਾਲੀ ਦੇ ਕਰੀਬ ਜਿਹੜੇ ਹੁਣ ਸ਼ਹੀਦੀਆਂ ਹੋਈਆਂ, ਅੱਠ ਸੌ ਦੇ ਕਰੀਬ ਕਿਸਾਨ ਜਿਹੜੇ ਸ਼ਹੀਦ ਹੋਏ ਆ, ਇਸ ਦੇ ਲਈ ਜੇਕਰ ਕੋਈ ਜ਼ਿੰਮੇਵਾਰ ਹੈ ਤੇ ਸਿਰਫ ਤੇ ਸਿਰਫ ਕਾਂਗਰਸ ਹੈ। ਜੇਕਰ ਕਾਂਗਰਸ ਨੇ ਐਮਐਸਪੀ ਲੀਗਲ ਗਾਰੰਟੀ ਦਿੱਤੀ ਹੁੰਦੀ, ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਹੁੰਦੀ, ਤੇ ਅੱਜ ਕਿਸਾਨ ਜਿਹੜੇ ਉਹ ਅੱਜ ਸੜਕਾਂ ਤੇ ਨਾ ਹੁੰਦੇ, ਅੱਜ ਕਿਸਾਨੀ ਨੂੰ ਅੰਦੋਲਨ ਨਾ ਕਰਨਾ ਪੈਂਦਾ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਕਿਸ ਜਿਹੜੀ ਕਾਂਗਰਸ ਆ, ਆਪਣੇ ਘੜਿਆਲੀ ਜਿਹੜੇ ਹੰਝੂ ਆ ਉਹ ਬਹਾਣਾ ਬੰਦ ਕਰੇ, ਮਗਰਮੱਛ ਦੇ ਹੰਝੂ ਬਹਾਣਾ ਬੰਦ ਕਰੇ। Thank you.